ਅੱਛਾ, ਦਿਲਜੀਤ ਦਾ ਨਾਮ ਆਇਆ, ਦਿਲਜੀਤ ਦੀ ਗੱਲ ਕਰੀਏ, ਹੈ ਨਾ?
ਹਾਂਜੀ।
ਰੋਡ ਦੇ ਟਾਈਮ ਤੇ ਆਪਾਂ ਉਹਨਾਂ ਹੈ ਨਾ, ਜਦੋਂ ਹੋਇਆ ਸੀ, ਤੁਸੀਂ ਉਹਨਾਂ ਦੇ ਗਾਣੇ ਸ਼ੂਟ ਕੀਤੇ ਸੀਗੇ, ਹੈ ਨਾ?
ਰੋਡ, ਹਾਂਜੀ, ਐਲਬਮ, ਹਾਂਜੀ। ਹਾਂਜੀ।
ਔਰ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਥੋੜਾ ਮੈਨੂੰ ਲੱਗਦਾ ਆਪਾਂ ਗੱਲਬਾਤ ਕੀਤੀ ਸੀ ਉਸ ਤੋਂ ਬਾਅਦ ਹੀ, ਜਾਂ ਉਸ ਤੋਂ ਥੋੜੇ ਜਿਹੇ ਪਹਿਲੇ ਕੀਤੀ ਸੀ?
I think ਉਸ ਤੋਂ ਬਾਅਦ ਹੋਈ ਹੈ ਜੀ।
ਉਸ ਤੋਂ ਬਾਅਦ ਗੱਲਬਾਤ ਹੋਈ ਸੀ ਸਾਡੀ, ਹੈ ਨਾ?
ਹਾਂਜੀ।
ਔਰ ਆਪਾਂ ਉਹਨਾਂ ਦਾ ਡਿਸਕਸ਼ਨ ਕੀਤੀ ਸੀ ਕਿ ਅੱਜ ਉਸ ਟਾਈਮ ਦੇ ਵਿੱਚ 2020 ਦੀ ਗੱਲ ਜੇ ਮੈਂ ਕਰਾਂ, ਹੈ ਨਾ, 20 ਦੀ ਗੱਲ ਹੈ ਇਹ, 19 ਜਾਂ 20 ਦੀ, 19 ਦੀ ਗੱਲ ਹੈ।
19 ਦੀ ਹੋਣੀ ਹੈ। ਹਾਂਜੀ।
19 ਔਰ 2024 ਚੱਲਦਾ ਪਿਆ।
ਹਾਂਜੀ।
ਦਿਲਜੀਤ ਬਹੁਤ ਵੱਡਾ ਨਾਮ ਹੈ, ਸਾਡੀ ਬਹੁਤ ਲੰਬੀ ਚੌੜੀ ਡਿਸਕਸ਼ਨ ਹੋਈ ਹੈ, ਹੈ ਨਾ?
ਹਾਂਜੀ।
ਬਹੁਤ ਵੱਡਾ ਨਾਮ ਹੈ ਔਰ ਇੱਕ ਉਹਨਾਂ ਦੀ ਮਿਹਨਤ ਹੈ।
ਬਹੁਤ।
ਪਰ ਹੁਣ ਜੋ ਤੁਸੀਂ ਉਹਨਾਂ ਦਾ ਇੱਕ ਟਾਈਮ ਵੇਖ ਰਹੇ ਹੋ, ਇੱਕ ਫੇਜ਼ ਦੇਖ ਰਹੇ ਹੋ ਉਹਨਾਂ ਦੇ ਕਰੀਅਰ ਦਾ, ਉਹਨੂੰ ਲੈ ਕੇ ਤੁਸੀਂ ਕੀ ਸਮਝਦੇ ਹੋ, ਕੀ ਸੋਚ ਰੱਖਦੇ ਹੋ ਕਿ ਇਹ ਹੁਣ ਇੱਕਦਮ ਜਿਹੜੇ ਲੋਕਾਂ ਦੀ ਨਜ਼ਰਾਂ 'ਚ ਕਿ ਯਾਰ ਹੁਣ ਬੂਮ ਆਇਆ, ਇਹ ਚੀਜ਼ਾਂ ਕਿ ਪਹਿਲੇ ਵੀ ਸੀਗੀਆਂ ਕਿ ਹੁਣ ਲੋਕਾਂ ਨੂੰ ਜ਼ਿਆਦਾ ਲੱਗ ਰਹੀ ਹੈ?
ਨਹੀਂ, ਮੈਨੂੰ ਲੱਗਦਾ ਇਹ ਕਹਿਣਾ ਕਿ ਭਾਜੀ ਦਾ ਹੁਣ ਬੂਮ ਆਇਆ ਗਲਤ ਸ਼ਬਦ ਹੈ।
ਹੂੰ
ਉਹ ਪਹਿਲੇ ਦਿਨ ਤੋਂ ਹੀ ਬੂਮ 'ਚ ਆ। ਮੈਨੂੰ ਲੱਗਦਾ ਉਹ 2018 ਚ, 2018 ਤੋਂ ਅਹੈਡ ਸੀ, 20 ਚ ਉਸ ਤੋਂ ਅੱਗੇ ਸੀ ਤੇ 24 ਚ ਉਸ ਤੋਂ ਅੱਗੇ ਹੀ ਆ।
ਹੂੰ ਈਵਨ ਆਪਣੇ ਸਟਾਰਟਿੰਗ ਡੇਜ਼ ਤੋਂ, 2002 ਤੋਂ ਜੇ ਆਪਾਂ ਗੱਲ ਕਰੀਏ।
ਉਹ ਪਹਿਲੇ ਦਿਨ ਤੋਂ ਹੀ I think ਉਹ ਇੰਨੇ ਜ਼ਿਆਦਾ ਕਲੀਅਰ ਆ ਤੇ ਵੱਡੀ ਵਿਜ਼ਨ ਦੇ ਆਰਟਿਸਟ ਆ ਤੇ ਉਹ ਹਮੇਸ਼ਾ ਸਮੇਂ ਤੋਂ ਅੱਗੇ ਹੀ ਚੱਲੇ ਆ, ਚਾਹੇ ਕੱਪੜੇ ਹੋਣ, ਚਾਹੇ ਉਹ ਆਡੀਓ ਹੋਣ, ਚਾਹੇ ਉਹ ਵੀਡੀਓਜ਼ ਹੋਣ, ਚਾਹੇ ਆਪਣਾ ਲਾਈਫ ਸਟਾਈਲ ਹੀ ਦੇਖ ਲਓ ਉਹਨਾਂ ਦਾ, ਤੇ ਉਹ ਸਾਰਿਆਂ ਟ੍ਰੈਂਡ ਸੈਟਰ ਹੀ ਨੇ। ਤੇ ਇਹ ਨਹੀਂ ਕਹਿ ਸਕਦੇ ਕਿ ਹੁਣ ਬੂਮ ਆਇਆ, ਉਹ ਸ਼ੁਰੂ ਤੋਂ ਬੂਮ 'ਚ ਹੀ ਆ ਤੇ ਬੂਮ 'ਚ ਹੀ ਰਹਿਣੇ ਆ, ਉਹ ਥੱਲੇ ਨਹੀਂ ਆ ਸਕਦੇ।
ਜਦੋਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਹੋਈ ਸੀ ਉਸ ਟਾਈਮ ਦੇ ਵਿੱਚ ਬਹੁਤ ਸਾਨੂੰ ਲੱਗਦਾ ਹੈ ਕਿ ਮਤਲਬ ਮੈਂ ਵੀ ਇੰਟਰਵਿਊਜ਼ ਕੀਤੀਆਂ ਹੋਈਆਂ ਹੈ ਨਾ, ਬਹੁਤ ਸਪਿਰਚੁਅਲ ਇਨਸਾਨ ਉਹ ਹੈਗੇ ਆ, ਹੈ ਨਾ, ਇੱਕ ਔਰਾ ਹੀ ਵੱਖਰਾ ਲੱਗਦਾ ਉਹਨਾਂ ਦਾ।
ਹਾਂਜੀ। ਹਾਂਜੀ। ਬਹੁਤ ਬਹੁਤ ਬਹੁਤ, ਹਾਂਜੀ ਹਾਂਜੀ ਹਾਂਜੀ।
ਸੋ ਉਹ ਜਿੰਨਾ ਟਾਈਮ ਤੁਸੀਂ ਉਹਨਾਂ ਨਾਲ ਬੈਠੇ ਜਾਂ ਗੱਲਬਾਤ ਕੀਤੀ, ਤੁਸੀਂ ਕੀ ਫੀਲ ਕੀਤਾ ਉਹਨਾਂ ਦੇ ਔਰਾ ਦੇ ਵਿੱਚ?
ਇੱਕ ਮੈਂ ਸੁਣੀ ਸੀ ਕਹਾਵਤ ਕਿ ਕਹਿੰਦੇ ਵੱਡਾ ਬੰਦਾ ਉਹ ਹੁੰਦਾ ਜਿਹੜਾ ਤੁਹਾਨੂੰ ਛੋਟਾ ਨਾ ਫੀਲ ਕਰਾਵੇ, ਤੇ ਉਹ ਨੇ ਉਹ ਨੇ ਜ਼ਬਰਦਸਤ।
ਹੂੰ ਵਾਹ।
ਮੈਨੂੰ ਹਜੇ ਵੀ ਗੂਸ ਬੰਪਸ ਆ ਗਏ।
ਅੱਛਾ,
ਜ਼ਬਰਦਸਤ ਹੈ ਜੀ।
ਬਹੁਤ ਖੁੱਲ੍ਹੇ ਦਿਲ ਨਾਲ ਮਿਲਦੇ ਹਨ।
ਬਹੁਤ ਬਹੁਤ, ਮਤਲਬ ਇਦਾਂ ਮਿਲਣਾ ਤੇ ਜਿਹੜਾ ਬੰਦਾ ਸਪੋਰਟ ਨੂੰ ਵੀ ਭਾਜੀ ਕਹਿੰਦਾ ਹੋਵੇ ਤਾਂ ਵੱਡੀ ਗੱਲ ਹੈ।
ਵਾਹ। It means ਕਿ ਉਹਨਾਂ ਨੇ ਉਹ ਚੀਜ਼ਾਂ ਫੀਲ ਕੀਤੀਆਂ ਨਾ।
ਉਹਨਾਂ ਨੂੰ ਐਕਚੁਅਲੀ ਨਾ, ਉਹਨਾਂ ਨੂੰ ਹਿਊਮੈਨਿਟੀ ਦੀ ਕਦਰ ਹੈ, ਉਹਨਾਂ ਨੂੰ ਹਿਊਮੈਨਿਟੀ ਦੀ ਕਦਰ ਹੈ। ਬਾਕੀ ਕਈ ਕਈ ਲੋਕ ਆਪਣੇ ਉਸ ਚੀਜ਼ ਨੂੰ ਹਉਮੈ ਚ ਆ ਜਾਂਦੇ ਆ ਵੀ ਮੈਂ ਆਰਟਿਸਟ ਆ, ਮੈਂ ਉੱਥੇ ਮੈਂ ਨਹੀਂ ਹੈਗੀ, ਮੈਂ ਹੈਗੀ ਆ ਜਿੱਥੇ ਹੋਣੀ ਚਾਹੀਦੀ ਉਹਨਾਂ ਦੇ, ਪਰ ਹਾਂ ਜਿਹੜੇ ਨਾਲ ਦੇ ਸਹਿਯੋਗੀ ਉਹਨਾਂ 'ਚ ਮੈਂ ਨਹੀਂ ਹੈਗੀ, ਉੱਥੇ ਵਧੀਆ
ਹੂੰ ਹੂੰ ਇਹ ਮੈਂ ਹੋਣੀ ਕਿੰਨੀ ਕੁ ਜ਼ਰੂਰੀ ਹੈ?
ਚਾਹੀਦੀ ਆ ਬੰਦੇ ਨੂੰ ਆਪਣੀ ਵੈਲਿਊ ਪਤਾ ਹੋਣੀ ਚਾਹੀਦੀ ਆ, ਪਰ ਇਨਸਾਨੀਅਤ ਤੋਂ ਉੱਤੇ ਨਹੀਂ ਹੋਣੀ ਚਾਹੀਦੀ।
ਹੂੰ
ਹਿਊਮੈਨਿਟੀ ਜ਼ਰੂਰੀ ਆ,
ਹਿਊਮੈਨਿਟੀ ਜ਼ਰੂਰੀ ਹੈ, ਹੈ ਨਾ? ਬਟ ਇਹ ਹੈ ਕਿ ਹਾਂ, ਆਪਣਾ ਆਪ ਵੀ ਪਤਾ ਹੋਣਾ ਚਾਹੀਦਾ।
ਪਤਾ ਹੋਣਾ ਚਾਹੀਦਾ, ਆਪਣੀ ਮਿਹਨਤ ਕੀਤੀ ਆ ਉਹਦੀ ਵਰਥ ਪਤਾ ਹੋਣੀ ਚਾਹੀਦੀ ਆ। ਇਹ ਵੀ ਨਹੀਂ ਕਿ ਤੁਹਾਨੂੰ ਕੋਈ ਐਵੇਂ ਹੀ ਕਰੀ ਜਾਵੇ ਕੁਛ, ਪਰ ਹਾਂ ਉਹਦਾ ਠੀਕ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।